ਇਹ ਤਾਂ ਸਭ ਜਾਣਦੇ ਨੇ ਕਿ ਪੱਗ ਸਿਰ ਦਾ ਤਾਜ ਹੁੰਦੀ ਹੀ ਹੈ, ਪਰ ਇਹ ਬਹੁਤ ਵਾਰ ਕੀਮਤੀ ਜਾਨਾਂ ਵੀ ਬਚਾ ਚੁੱਕੀ ਹੈ। ਹਾਲ ਹੀ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਵਿੱਚ ਹੈ। ਸਮਾਣਾ ਦੇ ਨਜ਼ਦੀਕੀ ਗੜ੍ਹੀ ਸਾਹਿਬ ਕੋਲ ਇੱਕ ਕੁੜੀ ਨੇ ਭਾਖੜਾ ਨਹਿਰ 'ਚ ਛਾਲ ਮਾਰ ਕੇ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਕੋਲੋਂ ਲੰਘ ਰਹੇ ਕੁਝ ਨੌਜਵਾਨਾਂ ਨੇ ਸਿਰ ਤੇ ਬੰਨ੍ਹੀਆਂ ਪੱਗਾਂ ਅਤੇ ਪਰਨੇ ਦੀ ਮਦਦ ਨਾਲ ਕੁੜੀ ਨੂੰ ਨਹਿਰ ਵਿੱਚ ਡੁੱਬਣ ਤੋਂ ਬਚਾ ਲਿਆ।
ਗਈ ਗਈ ਗਈ, ਫੜ ਫੜ ਫੜ। ਤੈਰਨਾ ਨਹੀਂ ਆਉਂਦਾ ਕਿਸੇ ਹੋਰ ਨੂੰ।
ਛੇਤੀ ਛੇਤੀ।
ਹੱਥ ਮਾਰ ਜਾ ਕੁੜੀਏ, ਹੱਥ ਮਾਰੀ ਚੱਲ। ਖਿੱਚੋ ਖਿੱਚੋ ਖਿੱਚੋ।
ਕੁੜੀਏ।
ਬਸ ਲੈ ਲੈ, ਬਾਹਰ ਬਾਹਰ ਲੈ ਲੈ ਬਾਹਰ। ਕੋਈ ਨਹੀਂ ਕੋਈ ਨਹੀਂ ਵੀਰੇ, ਤੂੰ ਇਹਨੂੰ ਫੜ ਕੇ ਚੱਲ।
ਬਸ ਬੇਟਾ, ਬਸ। ਨੌਜਵਾਨਾਂ ਨੇ ਜਦ ਕੁੜੀ ਨੂੰ ਆਤਮ ਹੱਤਿਆ ਦੀ ਕੋਸ਼ਿਸ਼ ਕਰਨ ਦਾ ਕਾਰਨ ਪੁੱਛਿਆ, ਤਾਂ ਕੁੜੀ ਨੇ ਇੱਕ ਰਿਸ਼ਤੇਦਾਰ ਮੁੰਡੇ ਤੇ ਉਸ ਦੀ ਜ਼ਿੰਦਗੀ ਖਰਾਬ ਕਰਨ ਦਾ ਇਲਜ਼ਾਮ ਲਾਇਆ।
ਮੈਨੂੰ ਦੱਸੀ ਬੂਏ, ਕੋਈ ਗੱਲ ਨਹੀਂ।
ਬੁਲਾਨੇ ਬੁਲਾਨੇ।
ਚੱਲ ਆ ਜਾ ਬੁਗੇ।
ਬੇਟੇ, ਬਾਹਰ ਆ ਜਾ। ਇਹ ਕੰਮ ਨਹੀਂ ਕਰਿਆ
ਐ ਨਹੀਂ ਕਰੀਦਾ।
ਮੇਰੇ ਭੂਆ ਨੂੰ ਤਨੇ
ਬੁਲਾ ਦੇ, ਬੁਲਾ ਦਿੰਦੇ ਆ।
ਨਾ ਦੱਸ ਬੇਟੇ।
ਕਿਹਦੇ ਕਿੰਨੇ ਬੁਗੇ ਛਾਲ ਕਾਹਤੋਂ ਮਾਰੀ ਹੈ?
ਬਈ ਮੇਰੀ ਜ਼ਿੰਦਗੀ ਖਰਾਬ ਹੋ ਮੇਰੇ ਭਾਬੀ ਦੇ ਭਾਈ ਨੇ।
ਕਿੰਨੇ ਕੀਤੀ ਹੈ?
ਕਿਉਂ, ਕੀ ਹੋਇਆ?
ਗੁਰਨੇ ਕਲਾਂ ਦਾ।
ਨਾ ਇਹ ਨੇਠਿਆ ਤੇਰੀ ਭੂਆ ਕਿਹਦੇ ਕਿੰਨੇ?
ਨੰਬਰ ਹੈਗਾ ਤੇਰੇ ਮੁੰਡੇ ਦਾ?
ਉਹ ਉੱਥੇ ਪਿਆ।
ਫੋਨ ਦੇਖ, ਇਹਦਾ ਫੋਨ ਪਿਆ ਹੁਣ ਉੱਥੇ।
ਗੱਲ ਕਰਾ ਦੋ।
ਇੱਕ ਮਿੰਟ, ਮੈਂ ਗੱਲ ਕਰਦਾ। ਇਹੋ ਜਿਹਾ ਕੰਮ ਨਹੀਂ ਕਰਦੇ। ਇੱਧਰ ਦੋ।
ਇਹ ਨਹੀਂ ਕਰਿਆ ਕਰਦੇ।
ਮੈਂ ਗਿਲਾ ਨਹੀਂ ਕਰਦੇ ਪੁੱਤਰ। ਮੈਂ ਕੀ ਕਰਾਂ, ਮੇਰਾ ਕੋਈ ਨਹੀਂ ਰਿਹਾ ਹੈਗਾ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ।
ਮੇਰੇ ਘਰਦਿਆਂ ਨੇ ਤੋੜਤਾ ਮੈਨੂੰ ਉਹਦੇ ਨਾਲ।
ਖੜੀ ਹੋ, ਖੜੀ ਹੋ, ਖੜੀ ਹੋ।
ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨਹੀਂ ਭੈਣੇ, ਅਸੀਂ ਕਰਦੇ ਹਾਂ।
ਮੇਰੇ ਕੋਈ ਨਹੀਂ ਰਿਹਾ ਮੇਰਾ। ਮੇਰੀ ਜ਼ਿੰਦਗੀ।